PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਧਾਰੀਵਾਲ ਬਲਾਕ ਕਾਂਗਰਸ ਦੇ ਸੀਨੀਅਰ ਆਗੂਆਂ ਦੀ ਅਹਿਮ ਮੀਟਿੰਗ ਕੌਂਸਲਰ ਰਜਿੰਦਰ ਕੁਮਾਰ ਲਵਲੀ ਦੇ ਪ੍ਰਬੰਧਾਂ ਹੇਠ ਧੁੰਨਾ ਨਿਵਾਸ ਧਾਰੀਵਾਲ ਵਿਖੇ ਹੋਈ, ਜਿਸ ਦੌਰਾਨ ਸਾਬਕਾ ਚੇਅਰਮੈਨ ਪੰਜਾਬ ਵਜੀਤ ਸਿੰਘ ਲਾਲੀ, ਸਾਬਕਾ ਬਲਾਕ ਪ੍ਰਧਾਨ ਰਾਧਾ ਕ੍ਰਿਸ਼ਨਪੁਰੀ, ਕੌਂਸਲਰ ਰਜਿੰਦਰ ਕੁਮਾਰ ਲਵਲੀ, ਸ਼ਹਿਰੀ ਪ੍ਰਧਾਨ ਸਰਦਾਰੀ ਲਾਲ ਰਣੀਆਂ, ਬਲਾਕ ਪ੍ਰਧਾਨ ਗੁਰਨਾਮ ਸਿੰਘ ਜਫਰਵਾਲ, ਸਾਬਕਾ ਸਰਪੰਚ ਬਲਵਿੰਦਰ ਟਾਂਕ, ਸਾਬਕਾ ਸਰਪੰਚ ਵਿਲਸਨ ਮਸੀਹ ਦੀਨਪੁਰ, ਦਲਜੀਤ ਸਿੰਘ ਛੋਟੇਪੁਰ, ਨਰੇਸ਼ ਜਫਰਵਾਲ, ਇੰਦਰਪ੍ਰੀਤ ਸਿੰਘ ਸਾਬੀ, ਹੀਰਾ ਲਾਹੌਰੀਆ ਆਦਿ ਨੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਸੰਬੰਧੀ ਆਪਣੇ ਵਿਚਾਰ ਪ੍ਰਗਟ ਕੀਤੇ। ਬੁਲਾਰਿਆਂ ਨੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੀ ਹੈ। ਨਸ਼ਾ ਗਲੀਆਂ ਮੁਹੱਲਿਆਂ ਵਿੱਚ ਸ਼ਰੇਆਮ ਵਿਕ ਰਿਹਾ, ਥਾਣਿਆਂ ਤੇ ਬੰਬ ਬਲਾਸਟ ਹੋ ਰਹੇ ਹਨ, ਲੋਕ ਡਰ ਅਤੇ ਸਹਿਮ ਦੇ ਮਾਹੌਲ ਵਿੱਚ ਰਹਿ ਰਹੇ ਹਨ, ਜਦ ਕਿ ਪੰਜਾਬ ਅਤੇ ਪੰਜਾਬੀਅਤ ਦੀ ਖੁਸ਼ਹਾਲੀ ਕਾਂਗਰਸ ਸਰਕਾਰ ਦੇ ਵੇਲੇ ਹੀ ਸੰਭਵ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਆਉਂਦੀਆਂ ਨਗਰ ਕੌਂਸਲ ਚੋਣਾਂ ਅਤੇ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਇਕਜੁੱਟਤਾ ਨਾਲ ਚੋਣ ਮੈਦਾਨ ਵਿੱਚ ਉਤਰਨਗੇ। ਆਗੂਆਂ ਨੇ ਇੱਕ ਆਵਾਜ਼ ਵਿੱਚ ਕਿਹਾ ਕਿ ਜੇਕਰ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਧਾਰੀਵਾਲ ਵਿਖੇ ਆਪਣਾ ਨਿੱਜੀ ਦਫ਼ਤਰ ਬਣਾ ਲੈਣ ਤਾਂ ਧਾਰੀਵਾਲ ਬਲਾਕ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੇਗੀ ਅਤੇ ਕਾਂਗਰਸ ਪਾਰਟੀ ਆਗੂਆਂ ਦਾ ਮਨੋਬਲ ਹੋਰ ਉੱਚਾ ਹੋਵੇਗਾ। ਇਸ ਮੌਕੇ ਤੇ ਅਮਨ ਧੁੰਨਾ, ਪਰਮਿੰਦਰ ਸਿੰਘ ਲਾਲੀ, ਹਰਜੀਤ ਸਿੰਘ ਨਾਗੀ, ਸੁਰਿੰਦਰ ਕਾਲੂ, ਸ਼ਿੱਕੀ ਸ਼ਰਮਾ, ਮੁਕੇਸ਼ ਸ਼ਰਮਾ, ਪਵਿੱਤਰ, ਕੁਨਾਲ ਸ਼ਰਮਾ, ਸੰਨੀ ਰੰਧਾਵਾ, ਰਵੀ ਚੌਹਾਨ, ਆਸੂ ਧਾਰੀਵਾਲ, ਤਰਲੋਕ ਕੁਮਾਰ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਆ ਕੌਂਸਲਰ ਲਵਲੀ ਦੇ ਘਰ ਵਿੱਚ, ਇਹਦੇ ਸੰਬੰਧ ਦਾ।
ਇਹ ਕਾਂਗਰਸ ਵਰਕਰ ਦੀ ਸਾਰੇ ਬਲਾਕ ਦੀ ਤੇ ਸ਼ਹਿਰ ਦਾ ਸਾਰਾ ਮੇਨ ਵਰਕਰ ਇਕੱਠੇ ਹੋਏ ਸੀ। ਇਹ ਇਸ਼ੂ ਵੀ ਪਾਰਟੀ ਨੂੰ ਲੋਕ ਸੇਵਾ ਲਈ ਕਿੱਦਾਂ ਸਟਰੋਂਗਲੀ ਅਸੀਂ ਤਿਆਰ ਕਰਨਾ ਤੇ ਨਾਲ ਹੀ ਨਾਲ ਆਪਣੀ ਲੀਡਰਸ਼ਿਪ ਬਾਜਵਾ ਸਾਹਿਬ ਨੂੰ ਇਨਵੋਲਵ ਕਰਕੇ ਤਾਂ ਕਿ ਸਧਾਰਨ ਆਦਮੀ ਨਾਲ ਕੋਈ ਮੁਸ਼ਕਲ ਨਾ ਆਏ, ਹਰ ਇੱਕ ਦਾ ਇਨਸਾਫ ਮਿਲੇ ਹਰ ਇੱਕ ਨੂੰ, ਉਹਦੇ ਵਾਸਤੇ ਤਗੜੇ ਹੋ ਕੇ ਅਸੀਂ ਪਾਰਟੀ ਲੈਵਲ ਤੇ ਖੜੇ ਹੋਈਏ ਤਾਂ ਕਿ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਅਸੀਂ ਮਹਿਸੂਸ ਕਰਦੇ ਹਾਂ ਇਸ ਸਰਕਾਰ ਦੇ ਟਾਈਮ ਤੇ, ਉਹਨਾਂ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਬਾਕੀ ਲਾਲੈਸਨੈਸ ਬਹੁਤ ਜ਼ਿਆਦਾ ਵਧੀ ਦੀ ਆ ਔਰ ਆਮ ਆਦਮੀ ਸੇਫ ਨਹੀਂ ਆ, ਆਮ ਪਰਿਵਾਰ ਸੇਫ ਨਹੀਂ ਹੈ, ਹਾਲਾਤ ਬਣੇ ਦੇ ਆ। ਉਹਦੇ ਚੋਂ ਬਚਾਉਣ ਲਈ ਪਾਰਟੀ ਸਟਰੋਂਗ ਕਰਨ ਦੀ ਲੋੜ ਆ ਕਿ ਆਉਣ ਵਾਲੇ ਟਾਈਮ ਤੇ ਕਾਂਗਰਸ ਸਰਕਾਰ ਹੀ ਆਏਗੀ ਤੇ ਸਾਰੇ ਇਸ ਪੰਜਾਬ ਦਾ ਭਲਾ ਹੋਏਗਾ। ਇਸ ਕਰਕੇ ਹੀ ਸਾਰੇ ਵੀਰ ਬਿਲਕੁਲ ਇਕਜੁੱਟ ਹੋ ਕੇ ਪੂਰੀ ਇਲਾਕੇ ਨੂੰ ਸੰਭਾਲਣ ਲਈ ਔਰ ਲੋਕਾਂ ਦੀ ਸੇਵਾ ਕਰਨ ਲਈ ਸਾਡੀ ਸੋਚ ਨੂੰ ਤਿਆਰ ਕਰਨ ਲਈ ਇਕੱਠੇ ਹੋਏ ਹਾਂ ਅਸੀਂ।
ਹਾਂਜੀ ਚੇਅਰਮੈਨ ਸਾਹਿਬ, ਦੱਸ ਦਿਓ, ਅੱਜ ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਵਰਕਰਾਂ ਦੀ ਮੀਟਿੰਗ ਹੋਈ ਹੈ, ਕਿਹੜੇ ਮੁੱਦੇ ਵਿਚਾਰੇ ਗਏ ਆ?
ਅੱਜ ਸਾਡੇ ਤੇ ਵੀਰ ਲਵਲੀ ਐਮਸੀ ਸਾਹਿਬ ਜੀ ਨੇ ਸਾਰਿਆਂ ਨੂੰ ਸੱਦਾ ਦੇ ਕੇ ਧਾਰੀਵਾਲ ਦੇ ਸਿਟੀ ਪ੍ਰਧਾਨ, ਸਰਦਾਰੀ ਜੀ, ਸਾਡੇ ਦਿਹਾਤੀ ਦੇ ਪ੍ਰਧਾਨ ਗੁਰਨਾਮ ਸਿੰਘ ਜੀ ਤੇ ਸਾਡੇ ਬਹੁਤ ਹੀ ਸਾਰੇ ਸੀਨੀਅਰ ਸਾਥੀ, ਇਹਨਾਂ ਦੇ ਸੱਦੇ ਤੇ ਇਕੱਠੇ ਹੋ ਕੇ ਅੱਜ ਅਸੀਂ ਜੋ ਸਾਡੀ ਪਾਰਟੀ ਦੀ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਆ ਰਹੀਆਂ ਨੇ ਐਮਸੀ ਦੀਆਂ, ਉਹਦੇ ਬਾਰੇ ਵੀ ਵਿਚਾਰ ਵਟਾਂਦਰਾ ਹੋਇਆ। ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਵੀ ਸਾਨੂੰ ਸਾਰਿਆਂ ਨੂੰ ਸੰਦੇਸ਼ ਮਿਲਿਆ ਵੀ ਆਉਣ ਵਾਲੇ ਸਮੇਂ 'ਚ ਜੋ ਜੋ ਆਪਣੇ ਵਰਕਰਾਂ ਨੇ ਕੰਮ ਕੀਤਾ ਵਾ, ਪਿਛਲੀ ਜਿਹੜੀ ਇਲੈਕਸ਼ਨ ਲੰਘ ਕੇ ਗਈ ਆ ਐਮਪੀ ਦੀ, ਉਹਦੇ ਵਿੱਚ ਉਹਨਾਂ ਵਰਕਰਾਂ ਦਾ ਵੀ ਅਸੀਂ ਹੌਸਲਾ ਅਫਜ਼ਾਈ ਕਰਾਂਗੇ ਕਿ ਜਿਨ੍ਹਾਂ ਨੇ ਤਗੜੇ ਹੋ ਕੇ ਸਾਡੀ ਪਾਰਟੀ ਦਾ ਸਾਥ ਦਿੱਤਾ ਤੇ ਆਪਣੇ ਬੂਥ ਵੀ ਜਿਤਾਏ ਆ। ਇਸ ਜਿਹੜੀ ਕਾਂਗਰਸ ਪਾਰਟੀ ਆ, ਇਹ ਆਉਣ ਵਾਲੇ ਸਮੇਂ 'ਚ ਬੜੀ ਤੇਜ਼ੀ ਨਾਲ ਉੱਭਰ ਰਹੀ ਆ। ਪਹਿਲੋਂ ਵੀ ਸਾਡੀ ਸਰਕਾਰਾਂ ਰਹੀਆਂ ਨੇ, ਪਰ ਹੁਣ ਜਿਹੜਾ ਜੋ ਹਾਲਾਤ ਬਣ ਚੁੱਕੇ ਨੇ ਇਸ ਟਾਈਮ, ਲੁੱਟਾਂ ਖੋਹਾਂ ਦਿਨੇ ਵੀ ਹੋਣੀਆਂ ਚਾਲੂ ਹੋ ਗਈਆਂ ਤੇ ਲੋਕਾਂ ਦੇ ਜਿਹੜੀ ਇਸ ਵੇਲੇ ਜ਼ਿੰਦਗੀ ਆ, ਬਹੁਤ ਲੋਕ ਦੁਖੀ ਹੋਏ ਬੈਠੇ ਨੇ ਤੇ ਲੋਕ ਵੀ ਆਉਣ ਵਾਲੇ ਸਮੇਂ 'ਚ ਚੇਂਜ ਚਾਹੁੰਦੇ ਆ ਤੇ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਕਾਂਗਰਸ ਦਾ ਵਾ। ਤੇ ਜਿਹੜੇ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਨੇ, ਉਹਨਾਂ ਦੀ ਜਿਹੜੀ ਸੋਚ ਆ ਤੇ ਜਿਹੜੀ ਦੂਰ ਅੰਦੇਸ਼ੀ ਆ, ਉਹ ਬਹੁਤ ਵੱਡੀ ਆ ਤੇ ਉਹ ਸਾਡੀ ਸਾਰੇ ਇਲਾਕੇ ਦੀ ਤੇ ਪੰਜਾਬ ਦੀ ਇਹ ਮੰਗ ਆ ਕਿ ਛੇਤੀ ਤੋਂ ਛੇਤੀ ਜਿਹੜੀ ਕਾਂਗਰਸ ਸਰਕਾਰ ਬਣੇ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਪੰਜਾਬ ਦੇ ਮੁੱਖ ਮੰਤਰੀ ਬਣਨ ਤੇ ਜੋ ਇਸ ਵੇਲੇ ਗੈਂਗਸਟਰ, ਜੋ ਗੁੰਡਾਗਰਦੀ, ਜੋ ਨਸ਼ਾ ਵਿਕਰੀ, ਜੋ ਸਾਰੇ ਪੰਜਾਬ ਦੇ ਹਾਲਾਤ ਵਿਗੜੇ ਪਏ ਨੇ, ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਬਣਨ ਦੇ ਨਾਲ ਹੀ ਸੁਧਰ ਸਕਦੇ ਨੇ। ਇਹ ਸਾਡੀ ਸਾਰਿਆਂ ਦੀ ਮੰਗ ਆ।